ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਮੁਕੇਰੀਆਂ। ਅੱਜ ਅਸੀਂ ਸਾਰਿਆਂ ਨੇ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਇੱਕ ਝੋਨੇ ਦੇ ਆਉਣ ਵਾਲੇ ਸੀਜ਼ਨ ਦੇ ਸੰਬੰਧੀ ਮੀਟਿੰਗ ਰੱਖੀ, ਜਿਸ ਵਿੱਚ ਅਸੀਂ ਕੁਝ ਮੁਸ਼ਕਲਾਂ ਜੋ ਪਿਛਲੇ ਸੀਜ਼ਨ ਸਾਨੂੰ ਆਈਆਂ, ਕੁਝ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਸਮੱਸਿਆਵਾਂ ਦਾ ਹੱਲ ਲੱਭਣ ਵਾਸਤੇ ਸਾਰਿਆਂ ਨੇ ਵਿਚਾਰ ਵਟਾਂਦਰਾ ਕੀਤਾ। ਇਸ ਦੇ ਨਾਲ ਨਾਲ ਜਿੱਥੇ ਹੜ੍ਹਾਂ ਕਾਰਨ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਹੈ, ਉਸ ਤੇ ਵੀ ਅਫਸੋਸ ਜ਼ਾਹਰ ਕੀਤਾ। ਇਸ ਤੋਂ ਇਲਾਵਾ ਜੋ ਪੀਆਰ ਕਿਸਮਾਂ ਪੰਜਾਬ ਗੌਰਮੈਂਟ ਨੇ ਕਿਸਾਨਾਂ ਨੂੰ ਬੀਜ ਉਪਲਬਧ ਕਰਾਏ ਸੀ, ਉਹ ਵਾਇਰਸ ਰੋਗ ਤੋਂ ਗ੍ਰਸਤ ਹੋ ਕੇ 70 ਤੋਂ 90% ਝੋਨਾ ਜੋ ਖਰਾਬ ਹੋ ਚੁੱਕਿਆ, ਉਸ ਤੇ ਵੀ ਵਿਚਾਰ ਕੀਤੀ ਗਈ, ਕਿਉਂਕਿ ਕਿਸਾਨ ਅੱਜ ਬਹੁਤ ਹੀ ਤਰਾਸਦੀ ਦੇ ਵਿੱਚੋਂ ਨਿਕਲ ਰਿਹਾ ਹੈ। ਉਸ ਨੂੰ ਪਿਛਲੇ ਸਾਲ ਬਹੁਤ ਵੱਡਾ ਨੁਕਸਾਨ ਜੋ ਸ਼ੈਲਰਾਂ ਦੇ ਐਗਰੀਮੈਂਟ ਨਾ ਕਰਨ ਕਰਕੇ ਹੋਇਆ, ਉਸ ਕਰਕੇ ਇਸ ਸਾਲ ਅਸੀਂ ਆੜ੍ਹਤੀ ਐਸੋਸੀਏਸ਼ਨ ਨੇ ਇਹ ਪਹਿਲਾਂ ਹੀ ਤਹੱਈਆ ਕਰ ਲਿਆ ਵੀ ਜੋ ਸੀਜ਼ਨ ਹੁਣ ਝੋਨੇ ਦਾ ਆ ਰਿਹਾ ਹੈ, ਇਸ ਦੇ ਵਿੱਚ ਅਸੀਂ ਗੌਰਮੈਂਟ ਦੇ ਮਾਪਦੰਡਾਂ ਦੇ ਮੁਤਾਬਕ ਜੋ ਝੋਨਾ ਮੰਡੀ 'ਚ ਆਏਗਾ 17% ਮੋਇਸਚਰ ਵਾਲਾ, ਉਸ ਦੇ ਉੱਪਰ ਕਿਸੇ ਕਿਸਮ ਦਾ ਕਿਸਾਨ ਕੋਲ ਕੋਈ ਕੱਟ ਨਹੀਂ ਲਵਾਂਗੇ ਤੇ ਨਾ ਹੀ ਕਿਸੇ ਸ਼ੈਲਰ ਵਾਲੇ ਨੂੰ ਕੋਈ ਕੱਟ ਦੇਵਾਂਗੇ, ਕਿਉਂਕਿ ਕਿਸਾਨ ਦੇ ਉੱਪਰ ਅਸੀਂ ਆੜ੍ਹਤੀ ਵਰਗ ਇਸ ਗੱਲ ਦਾ ਦਬਾਅ ਨਹੀਂ ਬਣਾ ਸਕਦੇ। ਜੇਕਰ ਸ਼ੈਲਰਾਂ ਵੱਲੋਂ ਇਹਨਾਂ ਸਮੱਸਿਆਵਾਂ ਨੂੰ ਪਿਛਲੀ ਵਾਰੀ ਉਜਾਗਰ ਕੀਤਾ ਗਿਆ ਸੀ ਕਿ ਸਾਡੇ ਚੌਲ ਘੱਟ ਨਿਕਲਦੇ ਨੇ, ਜੇਕਰ ਉਹਨਾਂ ਦੇ ਚੌਲ ਘੱਟ ਨਿਕਲਦੇ ਨੇ ਤਾਂ ਉਹ ਗੌਰਮੈਂਟ ਦੇ ਕੋਲੋਂ ਇਹਨਾਂ ਸਮੱਸਿਆਵਾਂ ਦਾ ਹੱਲ ਕਰਾਉਣ। ਕਿਸਾਨ ਇਸ ਗੱਲ ਦਾ ਕੋਈ ਵੀ ਹੱਲ ਨਹੀਂ ਕਰ ਸਕਦਾ, ਨਾ ਹੀ ਆੜ੍ਹਤੀ ਵਰਗ ਕਰ ਸਕਦਾ। ਅੱਜ ਅਸੀਂ ਸਾਰੇ ਹੀ ਆਪਣੇ ਹੱਥ ਖੜ੍ਹੇ ਕਰਕੇ ਇਸ ਗੱਲ ਦੀ ਹਾਮੀ ਭਰਦੇ ਹਾਂ, ਅਸੀਂ ਕਿਸਾਨ ਕੋਲੋਂ 17% ਮੋਇਸਚਰ ਦਾ ਕੋਈ ਵੀ ਕੱਟ ਨਹੀਂ ਲਵਾਂਗੇ। ਮੈਂ ਇੱਕ ਸਾਰੇ ਆੜ੍ਹਤੀ ਵਰਗ ਨੂੰ ਬੇਨਤੀ ਕਰਦਾ ਕਿ ਮੈਂ ਇੱਕ ਗੱਲ ਕਵਾਂਗਾ, ਤੁਸੀਂ ਸਾਰਿਆਂ ਨੇ ਹੱਥ ਖੜ੍ਹੇ ਕਰਕੇ ਇਸ ਦੀ ਹਾਮੀ ਭਰਨੀ ਹੈ। ਇਸ ਵਾਰ ਝੋਨੇ ਦੇ ਉੱਪਰ 17% ਤੋਂ ਉੱਪਰ ਵਾਲੇ ਝੋਨੇ ਨੂੰ ਛੱਡ ਕੇ ਕਿਸੇ ਕਿਸਮ ਦਾ ਕੋਈ ਕੱਟ ਨਹੀਂ ਲਿਆ ਜਾਏਗਾ। ਨਹੀਂ ਲਿਆ ਜਾਏਗਾ। ਨਹੀਂ ਲਿਆ ਜਾਏਗਾ। ਨਾ ਹੀ ਕਿਸੇ ਸ਼ੈਲਰ ਵਾਲੇ ਨੂੰ ਕੱਟ ਦਿੱਤਾ ਜਾਏਗਾ, ਕਿਉਂਕਿ ਕਿਸਾਨ ਪਹਿਲਾਂ ਹੀ ਬਹੁਤ ਤਰਾਸਦੀ ਦੇ ਵਿੱਚੋਂ ਨਿਕਲ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਤੁਸੀਂ ਕਹਿੰਦੇ ਵੀ ਕੱਟ ਨਹੀਂ ਲੱਗਾ ਤੇ ਕਈ ਕੀ ਕਹਿੰਦੇ ਆੜ੍ਹਤੀ ਇੱਦਾਂ ਦੇ ਵੀ ਹੁੰਦੇ ਜਾਂ ਫਿਰ ਕਿਸਾਨ ਇੱਦਾਂ ਦੇ ਹੁੰਦੇ ਕਿ ਮੇਰਾ ਕੀ ਕਹਿੰਦੇ ਮੋਇਸਚਰ ਹੈਗਾ ਤੇ ਮੇਰਾ ਕੱਟ ਲੱਗੇ ਤੋਲਿਆ ਜਾਵੇ। ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਮਾਰਕੀਟ ਕਮੇਟੀ ਮੁਕੇਰੀਆਂ ਵੱਲੋਂ ਪਹਿਲਾਂ ਹੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ 17% ਤੋਂ ਉੱਪਰ ਵਾਲਾ ਝੋਨਾ ਮੰਡੀਆਂ ਵਿੱਚ ਨਾ ਲੁਹਾਇਆ ਜਾਵੇ। ਜੇਕਰ ਇਸ ਤੋਂ ਵੱਧ ਵਾਲਾ ਝੋਨਾ ਜੇਕਰ ਕਿਸਾਨ ਲੁਹਾਉਂਦਾ ਤਾਂ ਕਿਸਾਨ ਖੁਦ ਜ਼ਿੰਮੇਵਾਰ ਹੋਏਗਾ ਇਸ ਚੀਜ਼ ਦਾ ਵੀ ਉਸ ਦਾ ਝੋਨਾ ਕਿਸ ਤਰ੍ਹਾਂ ਵਿਕਦਾ। ਇਸ ਵਾਸਤੇ ਨਾ ਤਾਂ ਕੋਈ ਆੜ੍ਹਤੀ ਪਾਬੰਦ ਹੋਏਗਾ, ਨਾ ਕੋਈ ਸ਼ੈਲਰ ਮਾਲਕ, ਕਿਉਂਕਿ 17% ਦੀਆਂ ਹਦਾਇਤਾਂ ਹੀ ਗੌਰਮੈਂਟ ਵੱਲੋਂ ਹੋਈਆਂ ਨੇ। ਅਸੀਂ ਉਹਨਾਂ ਦੇ ਮੁਤਾਬਕ ਹੀ ਮੰਡੀਆਂ ਦੇ ਵਿੱਚ ਝੋਨਾ ਚੁੱਕਾਂਗੇ। ਇਸ ਤੋਂ ਇਲਾਵਾ ਜੇਕਰ ਮੋਇਸਚਰ ਜ਼ਿਆਦਾ ਹੈ ਤਾਂ ਕਿਸਾਨ ਆਪਣੇ ਘਰਾਂ ਦੇ ਵਿੱਚ ਝੋਨਾ ਸੁਕਾ ਕੇ, ਪਕਾ ਕੇ ਲਿਆਉਣ, ਤਾਂ ਜੋ ਮੰਡੀਆਂ 'ਚ ਆਉਣ ਵਾਲੀਆਂ ਮੁਸ਼ਕਲਾਂ ਕਿ ਸੁੱਕੇ ਝੋਨੇ ਨੂੰ ਜਗ੍ਹਾ ਨਹੀਂ ਮਿਲਦੀ, ਗਿੱਲਾ ਝੋਨਾ ਖਿਲਾਰਿਆ ਜਾਂਦਾ। ਇਸ ਕਰਕੇ ਕਿਸਾਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਆਪਣਾ 17% ਵਾਲਾ ਝੋਨਾ ਹੀ ਮੰਡੀਆਂ 'ਚ ਲੈ ਕੇ ਆਉਣ, ਤਾਂ ਜੋ ਆੜ੍ਹਤੀ ਵਰਗ ਤੇ ਕਿਸਾਨਾਂ ਦਾ ਪਿਆਰ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ।
ਕੀ ਕਹਿੰਦੇ ਬਾਹਰ ਝੋਨਾ ਲੈ ਕੇ ਜਾਂਦੇ ਆ ਤੇ ਕੱਟ ਲਵਾ ਕੇ ਖਿਲਾ ਦਿੰਦੇ, ਤੇ ਉਹਨਾਂ ਦੇ ਕੀ ਹਾਂਜੀ ਕੋਈ ਹੋਈ ਕਾਰਵਾਈ ਜੀ, ਜਾਂ ਕਿੱਦਾਂ ਆਪਸ ਵਿੱਚ ਜਿੱਦਾਂ ਕੀ ਕਹਿੰਦੇ ਪੂਰੇ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਤੇ ਜਾਂ ਆਪਣੀ ਹੈਗੀ ਮੈਨੇਜਮੈਂਟ ਬਣੀ ਹੋਈ ਪੂਰੀ ਵਧੀਆ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੁਕੇਰੀਆਂ ਤੋਂ ਇਲਾਵਾ ਪੂਰੇ ਹੁਸ਼ਿਆਰਪੁਰ ਐਸੋਸੀਏਸ਼ਨ ਨਾਲ, ਜਿੱਥੇ ਅਸੀਂ ਪਹਿਲਾਂ ਹੀ ਗੱਲਬਾਤ ਕਰ ਰਹੇ ਹਾਂ ਕਿ ਆਪਾਂ ਜੋ ਗੌਰਮੈਂਟ ਦੀਆਂ ਹਦਾਇਤਾਂ ਹੈ, ਉਹਦੇ ਮੁਤਾਬਕ ਹੀ ਚੱਲੀਏ, ਕਿਉਂਕਿ ਜੇਕਰ ਅਸੀਂ ਉਹਨਾਂ ਹਦਾਇਤਾਂ ਮੁਤਾਬਕ ਹੀ ਚੱਲਾਂਗੇ ਤਾਂ ਕੋਈ ਵੀ ਕਿਸਾਨ ਇਸ ਗੱਲ ਦੇ ਉੱਤੇ ਕਿਸੇ ਆੜ੍ਹਤੀ ਨੂੰ ਬਦਨਾਮ ਨਹੀਂ ਕਰ ਸਕਦਾ ਕਿ ਉਹ ਸਾਡਾ ਝੋਨਾ ਕੱਟ ਲਾ ਕੇ ਤੋਰ ਰਿਹਾ ਜਾਂ ਨਹੀਂ ਤੋਰ ਰਿਹਾ, ਕਿਉਂਕਿ ਜੇ ਇੰਸਪੈਕਟਰ ਆਪਣੀ ਜ਼ਿੰਮੇਵਾਰੀ ਨਿਭਾਉਣ, ਆ ਕੇ ਝੋਨੇ ਦੀ ਬੋਲੀ ਕਰਨ ਤੇ ਝੋਨਾ ਜੋ ਬੋਰੀਆਂ 'ਚ ਪਾਉਣਗੇ, ਆੜ੍ਹਤੀ ਵਰਗ ਉਹੀ ਝੋਨਾ ਬੋਰੀਆਂ 'ਚ ਪਾਏਗਾ। ਉਸ ਤੋਂ ਬਾਅਦ 72 ਘੰਟਿਆਂ 'ਚ ਜੇਕਰ ਲਿਫਟਿੰਗ ਨਹੀਂ ਹੁੰਦੀ, ਅਸੀਂ ਸਮੂਹ ਆੜ੍ਹਤੀ ਮੁਕੇਰੀਆਂ ਦੇ ਸਮੂਹ ਆੜ੍ਹਤੀ ਇਸ ਗੱਲ ਦੇ ਉੱਤੇ ਪਾਬੰਦ ਆ ਕਿ ਜੇਕਰ ਸ਼ੈਲਰ ਮਾਲਕ ਜਾਂ ਗੌਰਮੈਂਟ 72 ਘੰਟੇ ਦੇ ਵਿੱਚ ਆਪਣਾ ਝੋਨਾ ਨਹੀਂ ਚੁਕਾਉਂਦੀ, ਅਸੀਂ ਅਗਲੀ ਖਰੀਦ ਬੰਦ ਕਰਾਂਗੇ। ਸਾਰੇ ਸਹਿਮਤ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ DFC Hoshiarpur market committee Mukerian ਨੂੰ ਭੇਜ ਰਹੇ ਹਾਂ। ਇਹ ਸਮੱਸਿਆਵਾਂ ਨੇ ਜੋ ਇਹਨਾਂ ਦਾ ਹੱਲ ਪ੍ਰਸ਼ਾਸਨ ਕਰਵਾਵੇ। ਇਹ ਚਿੱਠੀ ਅਸੀਂ ਅੱਜ ਸੈਕਟਰੀ ਮਾਰਕੀਟ ਕਮੇਟੀ ਦੇ ਥਰੂ ਸਾਰਿਆਂ